PUNBUS ਅਤੇ PRTC ਮੁਲਾਜ਼ਮਾਂ ਵੱਲੋਂ ਅੱਜ Ludhiana ਵਿੱਚ ਸਾਂਝੇ ਤੌਰ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਪੂਰੇ Punjab ਤੋਂ ਜਿਹੜੇ PUNBUS PRTC ਦੇ ਜਿਹੜੇ ਮੁਲਾਜ਼ਮ ਹਨ, Ludhiana ਵਿੱਚ ਅੱਜ ਪ੍ਰਦਰਸ਼ਨ ਕਰਨ ਲਈ ਆਏ ਹਨ। ਇਹ ਸੂਬਾ ਪੱਧਰੀ ਪ੍ਰਦਰਸ਼ਨ ਹੈ, ਜਿੱਥੇ Punjab ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇਹ ਮੁਲਾਜ਼ਮ ਪਹੁੰਚੇ ਹਨ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ Punjab ਸਰਕਾਰ ਖਿਲਾਫ ਪ੍ਰਦਰਸ਼ਨ ਕਰ ਰਹੇ ਹਨ। ਤੁਹਾਨੂੰ ਇਹ ਤਸਵੀਰਾਂ ਦਿਖਾ ਦਈਏ ਕਿ ਇੱਥੇ ਜਿਹੜੇ ਪੂਰੇ Punjab ਤੋਂ ਮੁਲਾਜ਼ਮ ਜਥੇਬੰਦੀਆਂ ਪਹੁੰਚੀਆਂ ਹਨ ਅਤੇ ਆਪਣੇ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹਨ ਅਤੇ ਕੁਝ ਜਿਹੜੇ ਇੱਥੇ ਮੁਲਾਜ਼ਮ ਵੀ ਮੌਜੂਦ ਹਨ, ਜਿਨ੍ਹਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹਨਾਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਨ ਅਤੇ ਉਹਨਾਂ ਮੀਟਿੰਗ ਜਿਹੜੇ ਹੋ ਚੁੱਕੇ ਨੇ, ਉਹਦੇ ਕੀ ਕੁਝ ਬਣਿਆ। ਕੀ ਨਾਮ ਹੈ ਸਰ?
ਮੇਰਾ ਨਾਮ Daljit Singh, P R T C worker union Attock ਤੋਂ ਮੈਂ। PRTC ਦੀਆਂ ਛੇ ਜਥੇਬੰਦੀਆਂ ਕੰਮ ਕਰਦੀਆਂ, ਉਹਨਾਂ ਦੀ ਸਾਂਝੀ ਐਕਸ਼ਨ ਕਮੇਟੀ ਨਾਲ Punjab Roadways ਦੀਆਂ ਇਹ ਇਹ ਤੋਂ ਵੱਧ ਜਥੇਬੰਦੀਆਂ ਨੇ, ਉਹ ਮਤਲਬ ਸਾਂਝੀ ਐਕਸ਼ਨ ਕਮੇਟੀ ਉਹਨਾਂ ਦੀ ਵੀ। ਦੋਨਾਂ ਐਕਸ਼ਨ ਕਮੇਟੀਆਂ ਦੇ ਕਨਵੀਨਰਸ ਅਤੇ ਸਟੇਟ ਲੈਵਲ ਦੇ ਲੀਡਰਾਂ ਨੇ ਇਹ ਪਹਿਲਾਂ ਮੀਟਿੰਗਾਂ ਕਰਕੇ ਇਹ ਤੈਅ ਕੀਤਾ। ਪਹਿਲਾਂ ਸਾਰੇ Punjab 'ਚ ਸਤਾਈ ਡਿਪੂਆਂ 'ਤੇ PRTC ਵਰਕਰ ਵਰਕਰਾਂ ਦੀ ਅਤੇ ਨਾਲ ਦੀ ਨਾਲ Punjab Roadways ਦੇ ਸਾਰੇ ਡਿਪੂਆਂ 'ਤੇ ਛੇ ਤਰੀਕ ਨੂੰ ਗੇਟ ਰੈਲੀਆਂ ਹੋਈਆਂ, ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਇਹ ਦੱਸਿਆ ਗਿਆ ਕਿ ਸਰਕਾਰ ਸਾਡੇ ਨਾਲ ਕਿਵੇਂ ਧੋਖਾ ਕਰ ਰਹੀ ਹੈ, ਮਹਿਕਮੇ ਨੂੰ ਥੱਲੇ ਤੋਂ ਥੱਲੇ ਲਿਜਾ ਰਹੀ ਹੈ। ਜਿਹੜਾ ਮਹਿਕਮਾ ਉੱਨੀ ਸੌ ਪਚਾਸੀ ਛਿਆਸੀ ਤੱਕ Punjab Roadways ਦੇ ਵਿੱਚ ਲਾਸਟ ਡਿਪੂ ਜਿਹੜਾ ਹੈਗਾ ਛਿਆਸੀ ਦੇ ਵਿੱਚ ਬਣਿਆ ਸੀਗਾ ਜਗਰਾਉਂ ਡਿਪੂ, ਅਤੇ ਉਸ ਤੋਂ ਬਾਅਦ ਜਿਹੜੀਆਂ ਸਰਕਾਰਾਂ ਆਈਆਂ ਉਹ ਲਗਾਤਾਰ ਮਤਲਬ ਇਸ ਮਹਿਕਮੇ ਨੂੰ ਫ੍ਰੀ ਟਰੈਵਲਿੰਗ ਦੀ ਕੰਸੈਸ਼ਨ ਦੇ ਕੇ ਕਦੇ ਪੁਲਿਸ ਵਾਲਿਆਂ ਨੂੰ ਕਰਤਾ, ਕਦੇ ਹੋਰ ਕਿਸੇ ਨੂੰ, ਕਦੇ ਸੁਤੰਤਰਤਾ ਸੈਨਾਨੀਆਂ ਦੀ ਤੀਜੀ ਪੀੜ੍ਹੀ ਨੂੰ ਕਰਤਾ। ਉਹਦਾ ਬੋਝ ਲਗਾਤਾਰ ਪਾ ਰਹੀ ਸੀ, ਮੁਲਾਜ਼ਮ ਪੱਕੇ ਨਹੀਂ ਰੱਖ ਰਹੀ ਨੱਬੇ ਤੋਂ ਬਾਅਦ। ਅਤੇ ਉਸ ਤੋਂ ਬਾਅਦ ਜਦੋਂ ਸਾਡੀਆਂ ਦੋਨਾਂ ਮਹਿ ਡਿਪਾਰਟਮੈਂਟਾਂ ਦੀਆਂ ਸਾਂਝੀਆਂ ਸਮੱਸਿਆਵਾਂ ਹੋਈਆਂ ਅਤੇ ਲਗਾਤਾਰ PRTC ਦੀਆਂ ਬੱਸਾਂ ਘਟਣੀਆਂ ਸ਼ੁਰੂ ਹੋਈਆਂ, ਲਗਾਤਾਰ Punjab Roadways ਦੀਆਂ। ਬਾਦਲ ਸਰਕਾਰ ਨੇ ਦੋ ਹਜ਼ਾਰ ਬਾਰਾਂ ਵਾਲੀ ਪਾਰੀ ਨੇ ਇੱਕ PUNBUS ਕੰਪਨੀ ਤਿਆਰ ਕਰਕੇ Punjab Roadways ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਥੇਬੰਦੀਆਂ ਦੀ ਏਕਤਾ ਅਤੇ ਮਤਲਬ ਸੂਚੀਬੱਧਤਾ ਨਾਲ, ਜਥੇਬੰਦੀਆਂ ਦੀ ਮਤਲਬ ਸੂਝ-ਬੂਝ ਨਾਲ ਇਸ ਮਹਿਕਮੇ ਤੋਂ ਜਿਹੜੀਆਂ ਬੱਸਾਂ PUNBUS ਦੀਆਂ ਪਾਈਆਂ ਹੋਈਆਂ ਸੀਗੀਆਂ ਲੋਨ ਰਾਹੀਂ, ਉਹਨਾਂ ਬੱਸਾਂ ਨੂੰ Punjab Roadways ਲਗਾਤਾਰ ਮਰਜ ਕਰਵਾ ਰਹੇ ਆ। ਅਤੇ ਅੱਜ ਢਾਈ ਸਾਲ ਹੋ ਗਏ ਸਰਕਾਰ ਨੂੰ ਬਣੀ ਨੂੰ, ਅਸੀਂ ਲੋਕਾਂ ਨੇ ਸਭ ਨੇ ਵੋਟਾਂ ਪਾਈਆਂ ਇਹ ਇਹ ਸਰਕਾਰ ਨੂੰ ਬਣਾਉਣ ਵਾਸਤੇ, ਬਲਕਿ ਅਕਾਲੀ ਕਾਂਗਰਸੀ ਜਿਹੜੀ ਵਿਚਾਰਤਾ ਸੀਗੀਆਂ ਲਗਾਤਾਰ ਉੱਤਰ ਕਾਟੋ ਮੈਂ ਚੜ੍ਹਾਂ ਕਰਦੀਆਂ ਸੀ, ਉਹਨਾਂ ਨੂੰ ਪਾਸੇ ਕਰਕੇ ਇਹਨਾਂ ਦੀ ਵੱਡੀ ਪੱਧਰ 'ਤੇ ਸ਼ਮੂਲੀਅਤ ਦੇ ਕੇ ਸਰਕਾਰ ਬਣਾਈ। ਬਾਨਵੇਂ ਸੀਟਾਂ ਮੇਰਾ ਖਿਆਲ ਇਸ ਤੋਂ ਪਹਿਲਾਂ ਕਦੇ ਨਹੀਂ ਆ Punjab ਦੇ ਵਿੱਚ, ਜਦੋਂ ਦਾ Punjab ਬਣਿਆ ਉੱਨੀ ਸੌ ਛਿਆਹਠ ਤੋਂ ਕਦੇ ਬਾਨਵੇਂ ਸੀਟਾਂ ਨਹੀਂ ਮਿਲੀਆਂ ਸੀ। ਇਹਨਾਂ ਨੂੰ ਵੱਡੀ ਪੱਧਰ 'ਤੇ ਬਣਾਇਆ, ਪਰ ਇਹ ਕਾਰਪੋਰੇਟ ਪੱਖੀ ਸਰਕਾਰ ਨਿਕਲੀ। ਸੈਂਟਰ ਦੀ ਸਰਕਾਰ ਵੀ ਕਾਰਪੋਰੇਟ ਪੱਖੀ ਹੈ, ਇਹ ਸੈਂਟਰ ਦੀ ਪਿਛਲੱਗ ਸਰਕਾਰ ਬਣ ਗਈ। ਉਵੇਂ ਹੀ ਇਹ ਲਗਾਤਾਰ ਮਹਿਕਮਿਆਂ ਨੂੰ ਉਜਾੜਨ ਤੇ ਮੁਲਾਜ਼ਮਾਂ ਦੀ ਰੋਜੀ ਰੋਟੀ ਇੱਥੇ ਘੱਟੋ ਘੱਟ ਵੀ ਦਸ ਹਜ਼ਾਰ ਮੁਲਾਜ਼ਮ ਜਿਹੜਾ ਹੈਗਾ P R T C Punjab Roadways ਦਾ, ਦਸ ਤੋਂ ਪੰਦਰਾਂ ਹਜ਼ਾਰ ਮੁਲਾਜ਼ਮ ਦੇ ਪਰਿਵਾਰ ਹੈ ਪਿੱਛੇ, ਉਹਨਾਂ ਦੇ ਬੱਚਿਆਂ ਨੂੰ ਲਗਾਤਾਰ ਮਤਲਬ ਉਜਾੜੇ ਵੱਲ ਤੋਰ ਰਹੀ ਹੈ। ਅਤੇ ਇਸ ਕਰਕੇ ਸਾਨੂੰ ਸਾਂਝੀਆਂ ਸਾਡੀਆਂ ਮਤਲਬ ਸਮੱਸਿਆਵਾਂ ਕਰਕੇ ਅਸੀਂ Punjab ਸਰਕਾਰ ਨੂੰ ਸਾਂਝੇ ਹੋ ਕੇ ਟੱਕਰਾਂਗੇ ਅਤੇ Punjab ਸਰਕਾਰ ਤੋਂ ਕੋਈ ਵੀ ਸਿੱਟਾ ਲੈ ਕੇ ਅਸੀਂ ਨਿਕਲਾਂਗੇ। ਅਤੇ Punjab ਸਰਕਾਰ ਜਿਹੜੀ ਸਾਨੂੰ ਇਹ ਕਹਿੰਦੀ ਸੀ ਵੀ ਤੁਹਾਡੀ ਤਾਂ ਗਿਣਤੀ ਥੋੜ੍ਹੀ ਹੈ, ਅਸੀਂ ਤੁਹਾਡੇ ਨਾਲ ਗੱਲ ਨਹੀਂ ਕਰਨੀ, ਲਗਾਤਾਰ ਅੱਠ ਮੀਟਿੰਗਾਂ ਨੂੰ ਤੈਅ ਕਰਕੇ ਮੁੱਕਰੀ ਹੈ ਸਰਕਾਰ। ਅਤੇ ਅੱਜ ਇਸੇ ਰੋਸ ਵਜੋਂ ਭਰੇ ਗੁੱਸੇ ਨਾਲ ਲੋਕ ਸਾਡੇ ਨਾਲ ਇਕੱਠੇ ਹੋਏ ਨੇ। ਫੇਰ ਦੁਬਾਰੇ ਜਦੋਂ ਗੁੱਸਾ ਭਟਕੂਗਾ, ਸਮਾਂ ਲੱਗ ਜੂਗਾ। ਸਰਕਾਰ ਸਰਕਾਰ ਆਪਦਾ ਸਮਾਂ ਟਪਾਉਣ 'ਤੇ ਲੱਗੀ ਹੋਈ ਹੈ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਵਾਅਦੇ ਕੀਤੇ ਸਨ, ਜਦੋਂ ਸੱਤਾ 'ਚ ਆਉਣਗੇ ਕਿਸੇ ਵੀ ਮੁਲਾਜ਼ਮਾਂ ਨੂੰ ਧਰਨੇ ਪ੍ਰਦਰਸ਼ਨ ਕਰਨ ਦੀ ਲੋੜ ਨਹੀਂ ਪਏਗੀ।
ਜੀ, ਇਸੇ ਕਰਕੇ ਤਾਂ ਸਰਕਾਰ, ਇਸ ਸਰਕਾਰ ਨੂੰ, ਆਪ ਸਰਕਾਰ ਨੂੰ ਲੋਕਾਂ ਨੇ ਵੋਟਾਂ ਪਾਈਆਂ ਕਿ ਜਦੋਂ ਭਗਵੰਤ ਮਾਨ ਜੀ ਇਹ ਦਾਅਵੇ ਕਰਦੇ ਹੁੰਦੇ ਸੀਗੇ ਵੀ ਅਸੀਂ ਜੇ ਮੇਰਾ ਜਿਹੜਾ ਹਰਾ ਪੈਨ ਲੋਕਾਂ ਲਈ ਚੱਲੂ, ਉਹ ਲੋਕ ਦੂਜੀਆਂ ਪਾਰਟੀਆਂ ਨੂੰ ਨਿੰਦਦੇ ਹੋਏ ਕਹਿੰਦੇ ਹੋਏ ਕਹਿੰਦੇ ਹੁੰਦੇ ਸੀ ਬਈ ਬਹੁਤ ਸਾਰਾ ਲਾਮ ਲਸ਼ਕਰ ਨਾਲ ਲੈ ਕੇ ਤੁਰਦੇ ਆ, ਮੈਂ ਤਾਂ ਲੋਕਾਂ ਦਾ ਬੰਦਾ, ਲੋਕਾਂ 'ਚ ਰਹੂੰਗਾ। ਅੱਜ ਉਹ ਆਪਣਾ ਸਮਾਂ ਯਾਦ ਕਰੇ ਕਿ ਦੋ ਢਾਈ ਸੌ ਗੱਡੀ ਦਾ ਲਾਮ ਲਸ਼ਕਰ ਤਾਂ ਇਹ ਵੀ ਲੈ ਕੇ ਤੁਰਦਾ, ਅਤੇ ਲੋਕਾਂ ਨੂੰ ਇਹਨੇ ਜੁਮਲੇ ਸਿੱਟ ਕੇ, ਜੁਮਲੇ ਕੱਸ ਕੇ ਲੋਕਾਂ ਨੂੰ ਜਿਹੜਾ ਇਹ ਕਿਰਾਇਆ ਹੈ, ਇਹ ਕਾਂਗਰਸ ਸਰਕਾਰ ਨੇ ਆਪਦੇ ਸੱਤਾ 'ਚ ਰਹਿਣ ਲਈ, ਬਣੇ ਰਹਿਣ ਲਈ ਕੈਪਟਨ ਸਰਕਾਰ ਨੇ ਕੀਤਾ ਸੀਗਾ। ਇਹਨਾਂ ਨੇ ਲਗਾਤਾਰ ਉਹ ਉਸ ਕੰਮ ਨੂੰ ਜਾਰੀ ਰੱਖਿਆ। ਇਹ ਤਾਂ ਨਹੀਂ ਮਤਲਬ ਆਧਾਰ ਕਾਰਡ ਵਗੈਰਾ ਜਿਹੜਾ ਹੈਗਾ ਫ੍ਰੀ ਕੰਸੈਸ਼ਨੇਬਲ ਜਿਹੜੀ ਟਰੈਵਲਿੰਗ ਹੈ, ਉਹਦੇ ਪੈਸੇ ਵੀ ਨਹੀਂ ਦੇ ਰਹੀ, ਜਦ ਕਿ ਇਹ ਪਹਿਲਾਂ ਫੈਸ ਹੋਏ ਫੈਸਲਿਆਂ 'ਚ ਸਰਕਾਰ ਨੂੰ ਦੇਣੇ ਬਣਦੇ ਆ।
ਸਰ, ਇੱਕ ਮੁੱਦਾ ਸੀਗਾ ਟਰਾਂਸਪੋਰਟ ਮਾਫੀਆ ਦਾ।
ਹਾਂ, ਇਹ ਲ- ਸਰਕਾਰ ਲਗਾਤਾਰ ਲੁਕਵੇਂ ਰੂਪ 'ਚ ਰੋਡਵੇਜ P R T C ਦੀਆਂ ਬੱਸਾਂ ਘਟਾ ਕੇ ਇਹ ਟ- ਟਰਾਂਸਪੋਰਟ ਮਾਫੀਏ ਨੂੰ ਫਾਇਦਾ ਦੇਣਾ ਚਾਹੁੰਦੀ ਹੈ। ਇਹ ਲੁਕਵੇਂ ਢੰਗ ਨਾਲ ਉਹਨਾਂ ਦੀ ਹੈਲਪ ਕਰ ਰਹੀ ਆ। ਜਿਹੜਾ ਕਿਰਾਇਆ ਵਧਾਇਆ, ਆਮ ਲੋਕਾਂ 'ਤੇ ਬੋਝ ਬਣਾਇਆ, ਇਹ ਵੀ ਪ੍ਰਾਈਵੇਟ ਟਰਾਂਸਪੋਰਟਰਾਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਆ।
ਕੀ ਨਾਮ ਹੈ ਸਰ?
ਮੈਂ Nirmal Singh Dhaliwal, convener P R T C workers action committee, ਔਰ ਇਸੇ ਤਰ੍ਹਾਂ ਹੀ Punjab Roadways ਦੀ ਐਕਸ਼ਨ ਕਮੇਟੀ ਹੈ ਜਿਹੜੀ ਬਣੀ ਹੋਈ, ਉਹਨਾਂ ਦੇ ਸੁਰਿੰਦਰ ਸਿੰਘ ਸੁਖਵਿੰਦਰ ਸਿੰਘ ਕਨਵੀਨਰ ਨੇ। ਸਾਡੀਆਂ ਸਾਰੀਆਂ ਜਥੇਬੰਦੀਆਂ, ਅੱਠ ਨੌ ਜਥੇਬੰਦੀਆਂ ਰੋਡਵੇਜ਼ ਦੀਆਂ, ਛੇ ਪੀਆਰਟੀਸੀ ਦੀਆਂ, ਸਾਂਝੇ ਤੌਰ ਤੇ ਰੈਲੀ ਰੱਖੀ ਹੈ। ਸਤਾਈ ਮੰਗਾਂ ਦਾ ਚਾਰਟਰ ਜਿਹੜਾ ਅਸੀਂ ਸਰਕਾਰ ਨੂੰ ਦਿੱਤਾ ਹੈ, ਜਿਹਦੇ ਵਿੱਚ ਪ੍ਰਮੁੱਖ ਮੰਗਾਂ ਨੇ ਵੀ ਕੰਟਰੈਕਟ ਵਾਲੇ ਆਊਟਸੋਰਸ ਵਰਕਰਾਂ ਨੂੰ ਰੈਗੂਲਰ ਕੀਤਾ ਜਾਵੇ ਔਰ ਪੀਆਰਟੀਸੀ ਦੇ ਵਿੱਚ ਤੇ ਰੋਡਵੇਜ਼ ਦੇ ਵਿੱਚ, ਰੋਡਵੇਜ਼ 'ਚ ਅਠਾਰਾਂ ਸੌ ਗੱਡੀਆਂ ਔਰ ਪੀਆਰਟੀਸੀ ਅੱਠ ਸੌ ਗੱਡੀਆਂ ਨਵੀਆਂ ਪਾਈਆਂ ਜਾਣ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ, ਭ੍ਰਿਸ਼ਟਾਚਾਰ ਅਦਾਰੇ 'ਚੋਂ ਖਤਮ ਕੀਤਾ ਜਾਵੇ, ਨੌ ਅੱਠ ਨੱਬੇ ਦੀ ਪਾਲਿਸੀ ਜਿਹੜੀ ਬਹਾਲ ਕੀਤੀ ਜਾਵੇ, ਬਲੈਕ ਲਿਸਟ ਕਰਨ ਦਾ ਕਰਮਚਾਰੀਆਂ ਨੂੰ ਜਿਹੜਾ ਹੈਗਾ ਠੇਕੇ ਵਾਲਿਆਂ ਨੂੰ ਉਹ ਮੱਦ ਖਤਮ ਕੀਤੀ ਜਾਵੇ, ਇਸੇ ਤਰ੍ਹਾਂ ਠੇਕੇ ਵਾਲੇ ਕਰਮਚਾਰੀਆਂ ਦੀ ਤਨਖਾਹ ਦੇ ਵਿੱਚ ਇਕਸਾਰਤਾ ਲਿਆਂਦੀ ਜਾਵੇ ਔਰ ਨੌ ਅੱਠ ਨੱਬੇ ਦੀ ਜਿਹੜੀ ਪਾਲਿਸੀ ਆ ਉਹ ਬਹਾਲ ਕੀਤੀ ਜਾਵੇ। ਇਸੇ ਤਰ੍ਹਾਂ ਹੀ ਸਾਡੀ ਅੱਗੇ ਡਿਮਾਂਡਸ ਨੇ ਜਿਹੜੀਆਂ ਵਰਕਰ ਨੇ ਤਰੱਕੀਆਂ, ਬਕਾਏ ਔਰ ਕਿਲੋਮੀਟਰ ਸਕੀਮ ਖਤਮ ਕਰਨੀ, ਮੈਨ ਪਾਵਰ ਜਿਹੜੀ ਆਊਟਸੋਰਸ ਤੇ ਲੈਂਦੇ ਆ ਬਾਹਰੋਂ ਉਹ ਬੰਦ ਕਰਨੀ, ਡਾਇਰੈਕਟ ਠੇਕੇ ਦੇ ਉੱਤੇ ਭਰਤੀ ਹੋਵੇ, ਅਦਰਵਾਈਜ਼ ਤਾਂ ਸਾਰੀ ਉਹ ਰੈਗੂਲਰ ਭਰਤੀ ਕੀਤੀ ਜਾਵੇ।
ਦੋ ਹਜ਼ਾਰ ਚਾਰ ਤੋਂ ਪਹਿਲਾਂ ਦੇ ਜਿਹੜੇ ਭਰਤੀ ਨੇ, ਉਹਨਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਦੇ ਵਿੱਚ ਸ਼ਾਮਲ ਕਰਨਾ। ਇਸ ਤਰ੍ਹਾਂ ਦੀਆਂ ਸਾਡੀਆਂ ਸਤਾਈ ਮੰਗਾਂ ਨੇ, ਜਿਨ੍ਹਾਂ ਨੂੰ ਲੈ ਕੇ ਅੱਜ ਇਹ ਵੱਡੀ ਜਿਹੜੀ ਤਿੰਨ ਚਾਰ ਹਜ਼ਾਰ ਦੀ ਗਿਣਤੀ ਦੀ ਇਹ ਰੈਲੀ ਹੈ। ਇਸ ਤੋਂ ਬਾਅਦ ਅਸੀਂ ਅਗਲਾ Punjab ਲੈਵਲ ਦਾ ਐਕਸ਼ਨ ਸ਼ੁਰੂ ਕਰਾਂਗੇ। ਇਸ ਤੋਂ ਪਹਿਲਾਂ ਸਤਾਈ ਡਿਪੋਂ ਦੇ ਵਿੱਚ ਜਿਹੜੀਆਂ ਗੇਟ ਰੈਲੀਆਂ ਹੋ ਚੁੱਕੀਆਂ ਨੇ। ਸੋ ਇਹ ਸਾਡਾ ਪ੍ਰੋਗਰਾਮ ਹੈ ਤੇ ਜਿੰਨਾ ਚਿਰ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਐਕਸ਼ਨ ਲਗਾਤਾਰ ਚੱਲਦੇ ਰਹਿਣਗੇ।
ਕੀ ਨਾਮ ਹੈ ਸਰ?
ਮੇਰਾ ਨਾਮ ਗੁਰਜੰਟ ਸਿੰਘ ਕੋਕਰੀ ਹੈ ਜੀ। ਮੈਂ Punjab Government transport worker union ਦਾ ਜੀ ਸੂਬੇ ਦਾ ਡਿਪਟੀ ਜਨਰਲ ਸਕੱਤਰ ਹਾਂ ਜੀ।
ਜੀ ਸਰ।
ਅੱਜ ਜੋ ਇੱਥੇ ਅਸੀਂ ਰੈਲੀ ਕਰ ਰਹੇ ਹਾਂ, Punjab Roadways ਦੀ ਸਾਂਝੀ ਐਕਸ਼ਨ ਕਮੇਟੀ ਤੇ PRTC ਦੀ ਸਾਂਝੀ ਐਕਸ਼ਨ ਕਮੇਟੀ ਹੈ। ਇਹ ਦੋਨੇ ਐਕਸ਼ਨ ਕਮੇਟੀਆਂ ਇਕੱਤਰ ਹੋਣ ਤੋਂ ਬਾਅਦ, ਕਿਉਂਕਿ ਇਨਕਲਾਬ ਦੇ ਨਾਂ ਦੇ ਉੱਤੇ ਜਿਹੜੀ ਸਰਕਾਰ ਆ ਸੱਤਾ ਤੇ ਕਾਬਜ ਹੋਈ ਸੀ, ਉਹਨੇ ਆਉਣ ਸਾਰ ਹੀ ਕਿਹਾ ਸੀ ਵੀ ਸਾਡਾ ਜਿਹੜਾ ਹਰਾ ਪੈਨ ਆ ਉਹ ਲੋਕਾਂ ਦੇ ਹੱਕ ਦੇ ਲਈ ਚੱਲੂਗਾ। ਪਰ ਅੱਜ ਸਰਕਾਰ ਦੇ ਤਕਰੀਬਨ ਢਾਈ ਸਾਲ ਬੀਤ ਜਾਣ ਤੋਂ ਬਾਅਦ ਵੀ ਸਾਡੇ ਜਿਹੜੇ ਕੰਟਰੈਕਟ ਆਊਟਸੋਰਸ ਤੇ ਭਰਤੀ ਮੁਲਾਜ਼ਮ ਆ ਉਹ ਜਿਉਂ ਦੀ ਤਿਉਂ ਆ। ਜੇਕਰ ਬੱਸਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਜਿਹੜੀਆਂ ਬੱਸਾਂ ਦੀ ਗਿਣਤੀ ਉੱਨੀ ਸੌ ਚੁਰਾਸੀ ਪਚਾਸੀ ਦੇ ਵਿੱਚ ਚੌਵੀ ਸੌ ਸੱਤ ਪੱਚੀ ਸੌ ਸੀ, ਅੱਜ ਉਹ ਘਟਦੀ ਘਟਦੀ ਆ ਜਿਹੜੀ ਤਕਰੀਬਨ ਸੋਲਾਂ ਸੌ ਤੇ ਜਾ ਕੇ ਰੁਕ ਗਈ ਆ। ਅੱਜ ਸਾਡੀ ਜਿਹੜੀ ਸਾਂਝੀ ਐਕਸ਼ਨ ਕਮੇਟੀ ਵੱਲੋਂ ਜਿਹੜੀ ਰੈਲੀ ਕੀਤੀ ਜਾ ਰਹੀ ਆ, ਇਹਦਾ ਮੇਨ ਮਕਸਦ ਇਹੀ ਆ ਵੀ ਕੰਟਰੈਕਟ ਤੇ ਆਊਟਸੋਰਸ ਤੇ ਭਰਤੀ ਮੁਲਾਜ਼ਮ ਆ ਜਿਹੜੇ, ਉਹਨਾਂ ਨੂੰ ਪੱਕੇ ਕੀਤਾ ਜਾਵੇ। ਮਹਿਕਮੇ ਦੇ ਵਿੱਚ ਸਰਕਾਰ ਨੇ ਬੜੀਆਂ ਵੋਟਾਂ ਬਟੋਰੀਆਂ ਇਸ ਗੱਲ ਦੇ ਉੱਤੇ ਵੀ ਲੇਡੀਜ਼ ਨੂੰ ਜਿਹੜਾ ਬੱਸ ਫੇਅਰ ਆ ਜਿਹੜਾ ਫ੍ਰੀ ਕਰ ਦਿੱਤਾ ਗਿਆ, ਪਰ ਉਹਦੇ ਨਾਂ ਦੇ ਉੱਤੇ ਤੁਸੀਂ ਵੀ ਮੀਡੀਆ ਦੇ ਅਧਿਕਾਰੀ ਆ, ਤੁਸੀਂ ਰੋਜ਼ ਦੇਖਦੇ ਹੋ ਬੱਸ ਸਟੈਂਡਾਂ ਦੇ ਉੱਤੇ, ਰੋਡਾਂ ਦੇ ਉੱਤੇ ਕਿਸ ਤਰ੍ਹਾਂ ਔਰਤਾਂ ਦੇ ਨਾਲ ਝਗੜੇ ਆ ਕੰਡਕਟਰਾਂ ਦੇ ਨਾਲ, ਡਰਾਈਵਰਾਂ ਦੇ ਨਾਲ ਕੀਤੇ ਜਾਂਦੇ ਆ। ਇਹਦੇ ਵਿੱਚ ਜਦੋਂ ਆਪਾਂ ਵੀਡੀਓ ਦੇਖਦੇ ਹਾਂ ਉਦੋਂ ਆਪਾਂ ਨੂੰ ਇਉਂ ਲੱਗਦਾ ਵੀ ਕਸੂਰ ਡਰਾਈਵਰ ਦਾ ਜਾਂ ਕੰਡਕਟਰ ਦਾ, ਪਰ ਇਹਦੇ ਵਿੱਚ ਸਾਥੀਓ ਕਸੂਰ ਨਾ ਤਾਂ ਡਰਾਈਵਰ ਦਾ, ਨਾ ਕੰਡਕਟਰ ਦਾ, ਨਾ ਜਿਹੜੀ ਸਫ਼ਰ ਕਰਨ ਵਾਲੀ ਸਵਾਰੀ ਆ ਉਹਦਾ ਕਸੂਰ ਆ, ਕਿਉਂਕਿ ਸਰਕਾਰ ਜਿਹੜਾ ਕਸੂਰ ਆ ਉਹ ਪੂਰਨ ਤਰੀਕੇ ਦੇ ਨਾਲ ਸਰਕਾਰ ਦਾ ਵਾ। ਸਰਕਾਰ ਨੇ ਜਿਹੜੀਆਂ ਬੱਸਾਂ ਦੀ ਗਿਣਤੀ ਨੂੰ ਪੂਰਾ ਨਹੀਂ ਕੀਤਾ। ਬੱਸਾਂ ਦੀ ਗਿਣਤੀ ਘੱਟ ਹੋਣ ਕਰਕੇ ਤਕਰੀਬਨ ਜਿਵੇਂ Punjab Roadways ਦੀ ਗੱਲ ਕਰਾਂ ਤਾਂ ਸਾਡੇ ਡੇਢ ਲੱਖ ਦੇ ਕਰੀਬ ਆ ਜਿਹੜੇ ਕਿਲੋਮੀਟਰ ਆ ਜਿਹੜੇ ਰੋਜ਼ਾਨਾ ਮਿਸ ਹੁੰਦੇ ਆ। ਇਹਦੇ ਨਾਲ ਦੀ ਨਾਲ ਜਿਹੜੀ ਸਰਕਾਰ ਕਹਿੰਦੀ ਸੀ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਮੁਲਾਜ਼ਮਾਂ ਤੇ ਮੈਂ ਪੈਨਸ਼ਨ ਲਾਗੂ ਕਰੂੰਗੀ, ਉਹ ਗੱਲ ਜਿਉਂ ਦੀ ਤਿਉਂ ਖੜੀ ਆ। ਇਹਦੇ ਨਾਲ ਦੀ ਨਾਲ ਸਾਡੇ ਜਿਹੜੇ ਰੈਗੂਲਰ ਮੁਲਾਜ਼ਮ ਆ ਉਹਨਾਂ ਦੀ ਪ੍ਰਮੋਸ਼ਨਾਂ ਦੀ ਗੱਲ ਲਾ ਲਈਏ ਜਾਂ ਜਿਹੜੇ ਆ ਵਰਕਸ਼ਾਪਾਂ ਦੇ ਨਵੀਨੀਕਰਨ ਦੀ ਗੱਲ ਕਰ ਲਾ ਲਈਏ, ਉਹ ਸਾਰੀਆਂ ਜਿਹੜੀਆਂ ਮੰਗਾਂ ਸਾਡੀਆਂ ਜਿਉਂ ਦੀਆਂ ਤਿਉਂ ਖੜੀਆਂ। ਉਹਦੇ ਨਾਲ ਦੀ ਨਾਲ ਜਿੱਥੇ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦੀ ਇਹ ਸਰਕਾਰ ਗੱਲ ਕਰਦੀ ਸੀ, ਭ੍ਰਿਸ਼ਟਾਚਾਰ ਆ ਜਿਹੜਾ ਮੈਂ ਕਹਿੰਦਾ ਵੀ ਉਦੋਂ ਘਟਣ ਦੀ ਬਜਾਏ ਵਧਿਆ, ਭ੍ਰਿਸ਼ਟਾਚਾਰ ਦੇ ਵਿੱਚ ਲਗਾਤਾਰ ਆ ਜਿਹੜਾ ਵਾਧਾ ਹੋਇਆ ਵਾ। ਇਸ ਕਰਕੇ ਇਹ ਅਸੀਂ ਅੱਜ ਇਕੱਤਰ ਹੋਈਆਂ, ਦੋਨੇ ਐਕਸ਼ਨ ਕਮੇਟੀਆਂ ਇਕੱਤਰ ਹੋ ਕੇ ਇਹ ਸਰਕਾਰ ਤੱਕ ਆਪਦੀ ਗੱਲ ਪਹੁੰਚਾਉਣਾ ਚਾਹੁੰਦੀਆਂ ਵੀ ਇਹ ਨਕਲੀ ਇਨਕਲਾਬ ਦੇ ਨਾਂ ਦੇ ਉੱਤੇ ਸੱਤਾ ਤੇ ਕਾਬਜ ਹੋਈ ਸਰਕਾਰ ਆ ਜਿਹੜੀ, ਇਹਦਾ ਗ੍ਰਾਫ ਆ ਉਹ ਪਹਿਲਾਂ ਦੇ ਨਾਲੋਂ ਪਿਛਾਂਹ ਨੂੰ ਗਿਆ ਜੀ। ਧੰਨਵਾਦ।
ਸਰ, ਸਰਕਾਰ ਕਹਿੰਦੀ ਸੀ ਸੱਤਾ ਤੋਂ ਆਉਣ ਤੋਂ ਪਹਿਲਾਂ ਵੀ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਧਰਨੇ ਪ੍ਰਦਰਸ਼ਨ ਨਹੀਂ ਕਰਨੇ ਪੈਣਗੇ।
ਸਰਕਾਰ ਨੇ ਕੁਰਸੀ ਨੂੰ ਹੱਥ ਪਾਉਣ ਤੋਂ ਪਹਿਲਾਂ ਤਾਂ ਬਥੇਰਾ ਕੁਛ ਕਿਹਾ ਜੀ। ਹੁਣ ਧਰਨੇ ਪ੍ਰਦਰਸ਼ਨਾਂ ਦਾ ਮੈਂ ਆਪਦੇ ਵੱਲੋਂ ਦੱਸਾਂ, ਤੁਸੀਂ ਪਿਛਲੇ ਪਾਸੇ ਮੇਰੇ ਦੇਖ ਹੀ ਰਹੇ ਹੋ ਧਰਨਾ ਪ੍ਰਦਰਸ਼ਨ ਚੱਲ ਰਿਹਾ। ਪਿਛਲੇ ਦਿਨੀ ਤਿੰਨ ਤਰੀਕ ਨੂੰ ਲਾਮਿਸਾਲ ਇਕੱਠ ਹੋਇਆ ਸਾਂਝੇ ਮੁਲਾਜ਼ਮ ਮੰਚ ਦਾ, ਸੀਐਮ ਸਾਹਿਬ ਨੇ ਮੀਟਿੰਗ ਵੀ ਦਿੱਤੀ। ਮੀਟਿੰਗ ਕਰਨ ਦਾ ਇਹਨਾਂ ਕੋਲ ਸਮਾਂ ਹੈ ਨਹੀਂ, ਅੱਠ ਵਾਰੀ ਮੀਟਿੰਗ ਹੈ ਜਿਹੜੀ ਇਸ ਵਕਤ ਰੱਦ ਹੋ ਚੁੱਕੀ ਹੈ।
ਆਹ ਹਾਲਾਤ ਹੈਗੇ ਜੀ।
ਕੀ ਨਾਮ ਹੈ ਸਰ?
ਮੈਂ ਸੂਬਾ ਪ੍ਰੈਸ ਸਕੱਤਰ PUNBUS, ਜਿਹੜੀ Punjab Roadways state worker union, ਉਹਦਾ ਨੁਮਾਇੰਦਾ ਜੀ। ਮੈਂ ਇੱਕ ਗੱਲ ਇੱਥੇ ਕਰਨੀ ਚਾਹੁੰਦਾ ਵੀ ਦਿੱਲੀ ਦੇ ਵਿੱਚ ਵੀ ਆਪ ਦੀ ਸਰਕਾਰ ਹੈ ਤੇ Punjab ਦੀ ਵੀ ਆਪ ਸਰਕਾਰ ਹੈ। ਜਿਹੜਾ ਦਿੱਲੀ ਦਾ ਬੱਸ ਸਟੈਂਡ ਆ, ਉਹ ਪੂਰਨ ਤੌਰ ਤੇ ਹਰਿਆਣਾ ਰੋਡਵੇਜ਼, ਸੀਡੀਯੂ ਤੇ Punjab Roadways ਦੀਆਂ ਬੱਸਾਂ ਜਿਹੜੀਆਂ ਉੱਥੇ ਉਹ ਜਾਂਦੀਆਂ ਸੀ PRTC ਦੀਆਂ। ਅੱਜ ਉੱਥੇ ਇਹਨਾਂ ਨੇ ਸਾਡਾ ਕੰਡਕਟਰ ਉੱਥੇ ਆ ਕੇ ਆਵਾਜ਼ ਨਹੀਂ ਮਾਰ ਸਕਦਾ, ਉੱਥੋਂ ਕਾਊਂਟਰ ਖਤਮ ਕਰ ਦਿੱਤਾ। ਉੱਥੇ ਪ੍ਰਾਈਵੇਟ ਗੱਡੀ ਟੋਟਲ ਇਹਨਾਂ ਨੇ ਦਿੱਲੀ ਦੇ ਵਿੱਚ ਵਾੜਤੀ ਹੈ, ਜਦ ਕਿ ਦੋਹਾਂ ਸਟੇਟਾਂ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਇਹ ਪ੍ਰਾਈਵੇਟ ਮਾਫੀਆ ਇੱਥੇ ਹਰੇਕ ਅੱਡੇ ਦੇ ਵਿੱਚ, ਹਰੇਕ ਡਿਪੂ ਦੇ ਅੱਗੇ ਦੇ ਗੇਟਾਂ ਦੇ ਬੱਸ ਸਟੈਂਡ ਸਾਹਮਣੇ ਇਹਨਾਂ ਨੇ ਪ੍ਰਾਈਵੇਟ ਬੱਸਾਂ ਦੇ ਭਰਦੀਆਂ ਨੇ। ਨਾ ਹੀ ਪੁਲਿਸ ਪ੍ਰਸ਼ਾਸਨ ਉਹਦੇ ਵੱਲ, ਨਾ ਕੋਈ ਟਰਾਂਸਪੋਰਟ ਵਿਭਾਗ ਦਾ, ਕੋਈ ਆਰਟੀਓ ਡਿਪਾਰਟਮੈਂਟ ਦਾ ਕੋਈ ਬੰਦਾ ਕਿਸੇ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕਰੀ। ਸ਼ਰੇਆਮ ਟਰਾਂਸਪੋਰਟ ਮਾਫੀਆ ਜਿਹੜਾ ਚੱਲ ਰਿਹਾ। ਅਸੀਂ ਇਸ ਦੀ ਨਿਖੇਧੀ ਕਰਦੇ ਹਾਂ ਵੀ ਸਰਕਾਰ ਇਹ ਕਵੇ, ਜੇ ਇਹ ਦੋ ਅਦਾਰੇ ਤਾਂ ਹੀ ਬਚਣਗੇ, Punjab Roadways, PRTC ਜਿਹੜੀਆਂ ਸਰਕਾਰ ਬੱਸਾਂ ਨੇ, ਇਹ ਸਰਕਾਰ ਦੀ ਸੇਵਾ ਵਾਸਤੇ ਨੇ, ਤਾਂ ਹੀ ਇਹ ਚੱਲਣਗੀਆਂ।
ਪਰ ਇਹ ਤਾਂ ਕਹਿੰਦੇ ਸੀ ਵੀ ਟਰਾਂਸਪੋਰਟ ਮਾਫੀਆ ਅਸੀਂ ਖਤਮ ਕਰਾਂਗੇ।
ਬਿਲਕੁਲ ਨਹੀਂ ਜੀ ਖਤਮ ਆ। ਜ਼ਮੀਨੀ ਪੱਧਰ ਤੇ ਹਕੀਕਤਾਂ ਦੇਖੋ ਤੁਸੀਂ। ਆ ਇੱਥੇ ਮੇਰੇ ਨਾਲ ਚਲੋ, ਤੁਹਾਨੂੰ ਮੈਂ ਦਿਖਾ ਦੇਣਾ। ਵੀਹ ਬੱਸਾਂ ਘੱਟੋ ਘੱਟ ਬਾਹਰ ਭਰਦੀਆਂ, ਹਰੇਕ ਚੌਂਕ ਦੇ ਵਿੱਚ ਪ੍ਰਾਈਵੇਟ ਬੱਸ ਲੱਗੀ ਆ। ਦਿੱਲੀ ਤੋਂ ਸਿੱਧੀਆਂ ਬੱਸਾਂ ਇਹਨਾਂ ਨੇ ਆਪਣੀਆਂ ਲਾਤੀਆਂ ਪ੍ਰਾਈਵੇਟ ਘਰਾਣਿਆਂ ਨੇ। Punjab Roadways ਦੀ ਬੱਸ ਨੂੰ ਘਟਾ ਕੇ ਦਿੱਲੀ ਦੇ ਵਿੱਚ ਸਮਝ ਜਾਂਦੀ ਹੈ। ਏਅਰਪੋਰਟ ਤੇ ਸਾਡੀਆਂ ਬੱਸਾਂ ਲਾਈਆਂ ਗਈਆਂ। ਸਾਡੀ ਉੱਥੇ ਤਿੰਨ ਹਜ਼ਾਰ ਦੀ ਪਰਚੀ ਆ, ਉਹ ਬਾਦਲ ਸਾਹਿਬ ਦੀ ਉੱਥੇ ਦੋ ਸੌ ਰੁਪਏ ਦੀ ਪਰਚੀ ਜਿਹੜੀ ਇੰਡੋ ਕੈਨੇਡੀਅਨ ਦੀ ਗੱਡੀ ਆ। ਸਾਡਾ ਸ਼ੋਸ਼ਣ ਹੋ ਰਿਹਾ। ਤਿੰਨ ਤਿੰਨ ਹਜ਼ਾਰ ਰੁਪਏ ਦੀ ਪਰਚੀ ਦੇ ਕੇ ਸਾਡੀ ਗੱਡੀ ਨੂੰ ਐਂਟਰੀ ਆ ਏਅਰਪੋਰਟ ਦੇ ਉੱਤੇ, ਜਦ ਕਿ ਦੋਹਾਂ ਸਟੇਟਾਂ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜੀ ਕਹਿੰਦੀ ਸੀ ਅਸੀਂ ਆਮ ਵਰਕਰ ਲੋਕਾਂ ਦੇ ਉਹ ਬੰਦੇ ਆ, ਆਮ ਲੋਕਾਂ ਦੇ ਨੁਮਾਇੰਦੇ ਆ, ਸਾਨੂੰ ਜਿਤਾਓ, ਅਸੀਂ ਦੂਜੀਆਂ ਸਰਕਾਰਾਂ ਨਾਲੋਂ ਹਟ ਕੇ ਕੰਮ ਕਰਾਂਗੇ। ਉਹ ਗੱਲ ਇੱਥੇ ਕਿਤੇ ਨਜ਼ਰ ਨਹੀਂ ਆ ਰਹੀ। ਅਸੀਂ ਆਪਣੇ ਸਾਢੇ ਪੰਜ ਸੌ ਸਾਥੀਆਂ ਸਮੇਤ ਇਸ ਰੈਲੀ ਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ। ਸਾਡੀਆਂ ਮੇਨ ਮੰਗਾਂ ਜਿਹੜੀਆਂ ਨੇ ਵੀ ਇੱਕ ਤਾਂ ਕੱਚੇ ਮੁਲਾਜ਼ਮ ਨੇ ਜਿਹੜੇ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਸਰਕਾਰ ਨੇ ਪਿਛਲੇ ਦਿਨੀ ਕਮੇਟੀਆਂ ਬਣਾ ਕੇ ਕਮੇਟੀਆਂ ਤਾਂ ਬਣਾਤੀਆਂ, ਪਰ ਉਸ ਕਮੇਟੀ ਦੇ ਉੱਤੇ ਕੋਈ ਵੀ ਹਜੇ ਜਿਹੜਾ ਉਹ ਕੰਮ ਨਹੀਂ ਕੀਤਾ ਗਿਆ। ਕਮੇਟੀ ਨੇ ਆਪਣੀ ਰਿਪੋਰਟ ਵੀ ਸ਼ਾਇਦ ਸੌਂਪ ਦਿੱਤੀ ਹੈ, ਪਰ ਸਰਕਾਰ ਜਿਉਂ ਦੀ ਤਿਉਂ ਖੜ੍ਹੀ ਹੈ। ਸਾਡੇ ਨਾਲ ਵੀ ਬੜੇ ਲਾਰੇ ਲਾ ਕੇ ਸਾਨੂੰ ਮੀਟਿੰਗਾਂ ਦਿੱਤੀਆਂ ਗਈਆਂ ਵੀ ਤੁਹਾਨੂੰ ਪੱਕੇ ਕਰ ਦਾਂਗੇ, ਪਰ ਜਿਹੜੀ ਮੀਟਿੰਗ ਹੈ ਉਹ ਬੇਸਿੱਟਾ ਹਰ ਵਾਰ ਨਿਕਲ ਜਾਂਦੀ ਹੈ, ਕਿਉਂਕਿ ਸਾਨੂੰ ਟਾਲ ਦਿੱਤਾ ਜਾਂਦਾ। ਅਸੀਂ ਬੜੇ ਰੋਸ ਮੁਜ਼ਾਹਰੇ ਕੀਤੇ ਵੀ ਸਾਡੇ ਜਿਹੜੇ ਵਰਕਰ ਨੇ ਕੱਚੇ, ਇਹਨਾਂ ਨੂੰ ਪੱਕਾ ਕੀਤਾ ਜਾਵੇ, Punjab Roadways ਦੇ ਵਿੱਚ ਬੱਸਾਂ ਪਾਈਆਂ ਜਾਣ। ਕਿਲੋਮੀਟਰ ਸਕੀਮ ਦਾ ਅਸੀਂ ਸ਼ੁਰੂ ਤੋਂ ਹੀ ਵਿਰੋਧ ਕਰਦੇ ਆ ਰਹੇ ਹਾਂ ਵੀ ਉਹ ਸਿਰਫ ਮਹਿਕਮੇ ਦਾ ਕਹਾਣਾ ਹੈ, ਕਿਉਂਕਿ ਜੇ ਅਗਰ ਬੱਸ PUNBUS ਦੇ ਵਿੱਚ ਪੈਂਦੀ ਹੈ ਤਾਂ ਜਦੋਂ ਫ੍ਰੀ ਹੋ ਕੇ ਉਹ ਰੋਡਵੇਜ਼ ਦੇ ਵਿੱਚ ਮਰਜ ਤਾਂ ਹੋ ਜਾਂਦੀ ਹੈ। ਜਿਹੜਾ ਇਹ ਕਿਲੋਮੀਟਰ ਵਾਲਾ ਕੰਮ ਹੈ, ਇਹ ਬਹੁਤ ਜ਼ਿਆਦਾ ਗਲਤ ਆ। ਅਸੀਂ ਵੀ ਇਸ ਦਾ ਵਿਰੋਧ ਕੀਤਾ। ਜਿਹੜੀਆਂ ਵਰਕਸ਼ਾਪਾਂ ਦੇ ਵਿੱਚ ਕੋਈ ਸਮਾਨ ਦੀ ਕਮੀ ਹੈ, ਬਹੁਤ ਬੁਰੇ ਹਾਲਾਤ ਨੇ, ਕੋਈ ਵਰਕਸ਼ਾਪ ਸਟਾਫ ਨਹੀਂ ਭਰਤੀ ਹੋ ਰਿਹਾ। ਜਿਵੇਂ ਪੁਰਾਣੀਆਂ ਪੈਨਸ਼ਨਾਂ ਸੀ, ਉਹਨਾਂ ਨੇ ਵੀ ਬਹਾਲ ਕਰ ਦਾਂਗੇ ਦੋ ਹਜ਼ਾਰ ਚਾਰ ਤੋਂ, ਪਰ ਉਹ ਵੀ ਸਰਕਾਰ ਨੇ ਨਹੀਂ ਕੀਤੀਆਂ। ਜਿਵੇਂ ਸਾਡਾ ਰੈਗੂਲਰ ਸਟਾਫ ਹੈ, ਉਹਨਾਂ ਦੀਆਂ ਪ੍ਰਮੋਸ਼ਨਾਂ ਜਿਉਂ ਦੀਆਂ ਤਿਉਂ ਖੜ੍ਹੀਆਂ ਨੇ। ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਨੇ ਅੱਜ ਤੱਕ ਇੱਕ ਵੀ ਮੰਗ ਦੇ ਉੱਤੇ ਕੰਮ ਨਹੀਂ ਕੀਤਾ। ਸਾਡੀਆਂ ਇਹੀ ਜਿਹੜੇ ਰੋਸ ਮੁਜ਼ਾਹਰਿਆਂ ਦਾ, ਰੈਲੀਆਂ ਦਾ ਮੁੱਖ ਮੰਗ ਇਹੀ ਹੈ ਵੀ ਸਰਕਾਰ ਜਿਹੜੀ ਸਾਡੇ ਨਾਲ ਵਾਅਦੇ ਕਰਕੇ ਸੱਤਾ 'ਚ ਆਈ ਸੀ, ਉਹ ਮੰਗਾਂ ਪੂਰੀਆਂ ਕਰੀਆਂ ਜਾਣ।
ਸਰ, ਇਹ ਜਿਹੜੇ ਪ੍ਰਦਰਸ਼ਨਕਾਰੀ ਨੇ ਤੁਹਾਡੇ ਸਾਥੀ, ਕਿੱਥੋਂ ਕਿੱਥੋਂ ਆਏ ਨੇ?
ਇਹ ਪੂਰੇ Punjab ਦੇ ਵਿੱਚੋਂ ਨੇ ਜੀ। PRTC ਦੇ, Punjab Roadways ਦੇ ਜਿਹੜੇ ਕੋਈ ਪੈਨਸ਼ਨਰ ਸਾਥੀ ਨੇ, ਉਹ ਜਾਂ ਮੌਜੂਦਾ ਡਿਊਟੀਆਂ ਕਰਦੇ ਨੇ, ਸਾਰੇ ਮੁਲਾਜ਼ਮ PRTC ਤੇ Punjab Roadways ਦੇ ਸਾਥੀ ਨੇ ਜੀ।
ਇਹ 'ਚ ਸਰ ਇਕੱਲੇ ਠੇਕੇ ਮੁਲਾਜ਼ਮ ਆ ਜਾਂ ਪੱਕੇ ਵੀ ਨੇ?
ਨਹੀਂ, ਪੱਕੇ ਵੀ ਨੇ ਜੀ, ਪੈਨਸ਼ਨਰ ਵੀ ਨੇ ਤੇ ਠੇਕੇ ਵਾਲੇ ਵੀ ਨੇ। ਸਾਰੇ ਮੁਲਾਜ਼ਮ ਸਾਂਝੇ ਤੌਰ ਤੇ ਕਰ ਰਹੇ, ਕਿਉਂਕਿ ਸੰਤਾਪ ਸਾਰੇ ਭੋਗ ਰਹੇ ਆ। ਪੈਨਸ਼ਨਰਾਂ ਦਾ ਵੀ ਜਿਹੜਾ ਕੰਮ ਲਟਕਿਆ ਪਿਆ, ਰੈਗੂਲਰ ਸਟਾਫ ਦੀਆਂ ਤਰੱਕੀਆਂ ਨਹੀਂ ਹੋ ਰਹੀਆਂ, ਜਿਹੜੇ ਆਊਟਸੋਰਸ ਮੁਲਾਜ਼ਮ ਨੇ, ਕੱਚੇ ਕੰਟਰੈਕਟ ਦੇ ਮੁਲਾਜ਼ਮ, ਉਹਨਾਂ ਨੂੰ ਪੱਕਾ ਨਹੀਂ ਸਰਕਾਰ ਕਰ ਰਹੀ। ਕਿਸੇ ਨੂੰ ਆਪਣਾ ਭਵਿੱਖ ਨਹੀਂ ਦਿਖ ਰਿਹਾ। ਇਸ ਲਈ ਅਸੀਂ ਸਾਰੇ ਰੋਸ ਮੁਜ਼ਾਹਰਿਆਂ ਦੇ ਉੱਤੇ ਆਏ ਹੋਏ ਹਾਂ।
ਤੁਹਾਡਾ ਕੀ ਨਾਮ ਹੈ ਸਰ?
ਮੇਰਾ ਨਾਂ ਜੀ ਸਰਬਜੀਤ ਸਿੰਘ ਹੈ ਜੀ।
ਸਰ, ਅੱਜ ਪ੍ਰਦਰਸ਼ਨ ਤੇ ਸ਼ਾਮਲ ਹੋਏ ਹੋ, ਕੀ ਕੀ ਮੰਗਾਂ ਨੇ?
ਮੰਗ ਹੈ ਜੀ ਸਾਡੀ, ਸਭ ਤੋਂ ਪਹਿਲੀ ਮੰਗ ਹੈ ਜੀ ਜਿਹੜੀ ਆਪਣੀ ਅ, ਕੱਚੇ ਸਟਾਫ ਨੂੰ ਪੱਕਾ ਕਰਨ ਦੀ ਹੈ ਜੀ। ਉਹ ਤੋਂ ਬਾਅਦ 'ਚ ਆਪਣੇ Punjab ਰੋਡ ਤੇ PRTC ਵਿੱਚ ਬੱਸਾਂ ਦਾ ਵਾਧਾ ਕਰਨ ਦੀ ਹੈ ਜੀ, ਤੇ ਹੋਰ ਕਾਫੀ ਸਾਰੀ ਮੰਗਾਂ ਨੇ ਜਿਨ੍ਹਾਂ ਬਾਰੇ ਅ, ਰੈਲੀ ਦੱਸਿਆ, ਰੈਲੀ 'ਚ ਆਪਣੇ ਸ- ਜਿਹੜੇ ਅਹੁਦੇਦਾਰ ਸਾਹਿਬਾਨ ਉਹ ਦੱਸ ਰਹੇ ਨੇ।
ਸਰ, ਅੱਜ ਪ੍ਰਦਰਸ਼ਨ ਕਰ ਰਹੇ ਹੋ ਸੂਬਾ ਪੱਧਰੀ, ਜੇ ਹੁਣ ਵੀ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਅੱਗੇ ਕੀ ਕਰੋਗੇ?
ਦੇਖੋ ਸਰ, ਅੱਜ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਅੱਜ ਤੁਸੀਂ ਦੇਖ ਰਹੇ ਹੋ ਵੀ ਸਾਡਾ ਜਿਹੜਾ ਇਕੱਠ ਆ, ਲਾਮਿਸਾਲ ਇਕੱਠ ਆ। ਉਸ ਤੋਂ ਬਾਅਦ ਅਸੀਂ ਆਪਦੀ ਮੀਟਿੰਗ ਕਰਾਂਗੇ ਫਿਰ ਸਾਂਝੇ ਤੌਰ ਤੇ। ਸਾਂਝੇ ਤੌਰ ਤੇ ਮੀਟਿੰਗ ਕਰਨ ਤੋਂ ਬਾਅਦ ਜਿਹੜਾ ਅਗਲਾ ਐਕਸ਼ਨ ਆ, ਜਾਂ ਤਾਂ ਅਸੀਂ ਮੰਤਰੀ ਸਾਹਿਬ ਦੇ ਘਰ ਵੱਲ ਨੂੰ ਜਾਵਾਂਗੇ ਜੀ, ਜਾਂ ਫਿਰ ਜਾਂ ਸਾਡੀ ਸੁਣਵਾਈ ਹੈ ਜਿਹੜੀ ਚੰਡੀਗੜ੍ਹ ਦੇ ਦਰ- ਜਾ ਕੇ ਹੋਊਗੀ ਜੀ। ਇਹਨਾਂ ਦੋਹਾਂ ਜਗ੍ਹਾ ਦੇ ਵਿੱਚੋਂ ਇੱਕ ਜਗ੍ਹਾ ਅਸੀਂ ਫੈਸਲਾ ਕਰਕੇ, ਡਿਸਾਈਡ ਕਰਕੇ ਕਿਹੜੇ ਪਾਸੇ ਨੂੰ ਕੂਚ ਕਰਨਾ, ਅਸੀਂ ਮੀਟਿੰਗ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਹਾਂ। ਪਰ ਅੱਜ ਸਾਡੇ ਸਾਂਝੇ ਐਕਸ਼ਨ ਦੀ ਸ਼ੁਰੂਆਤ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੋਨੋਂ ਐਕਸ਼ਨ ਕਮੇਟੀਆਂ ਇਕੱਤਰ ਹੋ ਕੇ Punjab ਦੇ ਮੁਲਾਜ਼ਮਾਂ ਦੀਆਂ, ਟਰਾਂਸਪੋਰਟ ਦੇ ਮੁਲਾਜ਼ਮਾਂ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ, ਉਹਨਾਂ ਦੀ ਪੂਰਤੀ ਆ ਜਿਹੜੀ ਅਵੱਸ਼ ਕਰੇਗੀ।
ਸੋ ਤੁਸੀਂ ਦੇਖਿਆ ਕਿ ਇਹ ਜਿਹੜੇ ਮੁਲਾਜ਼ਮ ਜਥੇਬੰਦੀਆਂ ਦੇ ਆਗੂ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪਿਛਲੇ ਕਈ ਵਾਰ ਸਰਕਾਰ ਦੇ ਨਾਲ ਮੀਟਿੰਗਾਂ ਰੱਖਣ ਦੇ ਬਾਵਜੂਦ ਮੀਟਿੰਗਾਂ ਨਹੀਂ ਕੀਤੀਆਂ ਗਈਆਂ, ਜਿਸ ਦੇ ਵਿਰੋਧ ਵਿੱਚ ਅੱਜ ਉਹ ਆਪਣਾ ਧਰਨਾ ਪ੍ਰਦਰਸ਼ਨ ਕਰ ਰਹੇ। ਉਹਨਾਂ ਨੇ ਕਿਹਾ ਜੇਕਰ ਆਉਂਦੇ ਦਿਨਾਂ 'ਚ ਵੀ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਉਹ ਆਪਣਾ ਸੰਘਰਸ਼ ਹੋਰ ਤਿੱਖਾ ਕਰਨਗੇ। Rupesh Kumar, Ajit WebTV, Ludhiana.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।